ਤੇਰੇ ਮਿਲ ਜਾਏਗਾ ਬਾਬਾ ਜੀ ਦਾ ਦਰ ਤੇ ਆਇਆ, ਜਿਹੜੇ ਕੰਮਾਂ ਮਾਰੇ ਆਏ ਤੇਰੇ ਕੰਮ ਲੋਟ ਆਉਣਗੇ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ। ਠੀਕ ਹੈ ਜੀ। ਤੇ ਇੱਧਰ ਕੜਾਹ ਪ੍ਰਸ਼ਾਦ ਹੁੰਦੀ ਆ ਸਾਹਮਣੇ, ਇੱਧਰ ਆਪਣੇ ਜੋੜਾ ਘਰ ਆ ਗਿਆ। ਠੀਕ ਹੈ ਜੀ। ਤੇ ਇੱਧਰ ਸਾਹਮਣੇ ਦਰਬਾਰ ਸਾਹਿਬ ਦਾ ਕੰਮ ਚੱਲ ਰਿਹਾ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਦਰਬਾਰ ਸਾਹਿਬ। ਤੇ ਕੋਰੇ ਮੱਥਾ ਟੇਕਦਾ ਏ। ਦੁਨੀਆ ਦੇ ਮਤਲਬ ਕੋਈ ਵੀ ਜਿਹੜਾ ਕੰਮ ਅੜ ਕੇ ਕਿਸੇ ਦਾ ਕੋਈ ਉਹ ਨਹੀਂ ਰਿਹਾ, ਤਾਂ ਉਰੇ ਅੜੀ ਸਾਹਿਬ ਤਾਂ ਹੀ ਇਹਨਾਂ ਦਾ ਨਾਮ ਆ ਵੀ ਉਰੇ ਅੜੇ ਹੋਏ ਕੰਮ ਸਭ ਨਿਕਲਦੇ ਨੇ। ਠੀਕ ਹੈ ਜੀ। ਪਹਿਲਾਂ ਵੀ ਆਪਾਂ ਆਏ ਸੀ, ਅੱਜ ਦੁਬਾਰੇ ਆਏ ਆ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਜਿਹੜੇ ਭਰਾਵਾਂ ਦਾ ਕਿਸੇ ਦਾ ਕੋਈ ਕੰਮ ਆ ਤਾਂ ਜ਼ਰੂਰ ਬਰਨਾਲਾ ਏਰੀਆ, ਬਰਨਾਲੇ ਦੇ ਨਾਲ ਆ ਜੀ ਅੜੀਸਰ ਸਾਹਿਬ ਗੁਰਦੁਆਰਾ, ਤੁਸੀਂ ਸਰਚ ਕਰਕੇ ਆ ਸਕਦੇ ਹੋ। ਹੰਡਿਆਏ ਤੋਂ ਗਾਹਾਂ ਆ ਕੇ, ਠੀਕ ਹੈ ਜੀ, ਤੁਸੀਂ ਗੂਗਲ 'ਤੇ ਸਰਚ ਕਰੋ ਤਾਂ ਤੁਹਾਨੂੰ ਲੋਕੇਸ਼ਨ ਨਿਕਲ ਆਊਗੀ, ਉਰੇ ਆ ਸਕਦੇ ਹੋ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ ਜੀ। ਬਹੁਤ ਦੁਨੀਆ ਬਾਹਰ ਜਾਣ ਵਾਲੀ, ਕੋਈ ਵੀ ਕੰਮ ਆ ਦੁਨੀਆ ਦਾ, ਕੋਈ ਵੀ ਆ ਜਿਹੜਾ ਹੈ ਸਭ ਇੱਥੇ ਕੋਈ ਨਹੀਂ ਅੜਦਾ ਜੇ ਉਰੇ ਤੁਸੀਂ ਦਿਲੋਂ ਸ਼ਰਧਾ ਨਾਲ ਆਏਂਗੇ ਉਹ ਤਾਂ। ਇੱਕ ਆ ਉਰੇ ਆ ਜਗ੍ਹਾ, ਉਰੇ ਮੱਥਾ ਟੇਕਦਾ ਜੀ। ਤੇ ਅੱਗੇ ਦਰਬਾਰ ਸਾਹਿਬ ਦਾ ਕੰਮ ਚੱਲ ਰਿਹਾ ਤੇ ਲੰਗਰ ਹਾਲ ਵਗੈਰਾ ਸਾਰਾ ਕੁਝ ਦਿਖਾ ਰਹੇ ਆ। ਬਹੁਤ ਇਕੱਠ ਆ ਬਾਹਰ, ਗੱਡੀਆਂ ਤੁਹਾਨੂੰ ਦਿਖਾ ਦਿੰਦੇ ਆ, ਗੱਡੀਆਂ ਹੀ ਗੱਡੀਆਂ, ਬਹੁਤ ਜ਼ਿਆਦਾ ਤਗੜੀ ਪਾਰਕਿੰਗ ਆ। ਇੱਕ ਪਾਰਕਿੰਗ ਆ ਸਿਰਫ ਉਰੇ, ਆਹ ਦਿਖਾ, ਤੇ ਬਾਕੀ ਪਾਰਕਿੰਗ ਆ ਸੜਕ ਦੇ ਪਰਲੇ ਪਾਸੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਗੱਡੀਆਂ ਹੀ ਗੱਡੀਆਂ, ਬਹੁਤ ਲੋਕ ਆਉਂਦੇ ਨੇ ਬਾਈ ਜੀ। ਸ਼ਰਧਾ ਨਾਲ ਆਏਂਗੇ ਤਾਂ ਤੁਹਾਡਾ ਕੋਈ ਕੰਮ ਨਹੀਂ ਅੜਦਾ, ਗਰੰਟੀ ਆ ਮਹਾਰਾਜ ਦੀ, ਇੰਨੀ ਉਰੇ ਕਿਰਪਾ ਹੈ।
ਫੇਰ ਤਾਂ ਚੱਕ ਰੋਜ਼ ਦਾ ਬਣਾ ਲਾਂਗੇ।
ਲਓ ਜੀ, ਅੱਜ ਤਾਂ ਲਾਈਨ ਘੱਟ ਆ, ਸ਼ੁਕਰ ਆ ਮਹਾਰਾਜ ਦਾ। ਸੰਡੇ ਨੂੰ ਉਰੇ ਬਹੁਤ ਜ਼ਿਆਦਾ ਭੀੜ ਹੁੰਦੀ ਆ, ਬਹੁਤ ਜ਼ਿਆਦਾ ਭਰਿਆ ਪਿਆ ਹੁੰਦਾ ਸਾਰਾ ਏਰੀਆ, ਕਿਉਂਕਿ ਸੰਡੇ ਨੂੰ ਛੁੱਟੀ ਕਰਕੇ ਹਰੇਕ ਬੰਦਾ ਆਉਂਦਾ ਏ। ਤੇ ਆਪਾਂ ਤਾਂ ਹੀ ਇੱਕ ਦਿਨ ਪਹਿਲਾਂ ਆਏ ਸੀ ਵੀ ਉਰੇ ਇਕੱਠ ਬਹੁਤ ਆ। ਉਹ ਲੰਗਰ ਹਾਲ ਬਣਿਆ ਸਾਹਮਣੇ। ਲਓ ਜੀ, ਹੁਣ ਆਪਾਂ ਬਾਹਰ ਆ ਚੁੱਕੇ ਹਾਂ। ਅੰਦਰ ਦਰਬਾਰ ਸਾਹਿਬ ਦੀ ਤੁਹਾਨੂੰ ਦਰਸ਼ਨ ਕਰਾਏ ਨੇ, ਠੀਕ ਹੈ ਜੀ। ਤੇ ਬਾਹਰ ਆ ਕੇ ਸਾਹਮਣੇ ਨਿਸ਼ਾਨ ਸਾਹਿਬ ਆ ਤੇ ਉਰੇ ਜੋਤ ਚੱਲਦੀ ਆ। ਤੁਸੀਂ ਘਰ ਤੋਂ ਲਿਆ ਕੇ ਘੀ ਜੋਤ 'ਚ ਪਾ ਸਕਦੇ ਹੋ, ਦੇਸੀ ਘੀ ਦੀ ਜੋਤ, ਠੀਕ ਹੈ ਜੀ। ਹਰ ਟਾਈਮ ਚੱਲਦੀ ਆ, ਸਾਰੀਆਂ ਸੰਗਤਾਂ ਉਰੇ ਆ ਕੇ ਪਾਉਂਦੀਆਂ ਨੇ। ਤੇ ਸੱਚੇ ਦਿਲੋਂ ਤੁਸੀਂ ਕੋਈ ਵੀ ਉਰੇ ਆ ਕੇ ਅਰਦਾਸ ਕਰੋਗੇ ਹੋ ਤਾਂ 101% ਉਹ ਮਹਾਰਾਜ ਕਬੂਲ ਕਰਦੇ ਨੇ। ਵਾਹਿਗੁਰੂ ਮੇਰੇ ਮਾਲਕ, ਵਾਹਿਗੁਰੂ। ਤੇ ਹੁਣ ਆਪਾਂ ਦੂਸਰੀ ਸਾਈਡ ਇੱਧਰ ਨਾਲ ਦਾ ਸਰੋਵਰ ਆਈ ਤੇ ਨਾਲੇ ਉਰੇ ਇੱਧਰ ਦੇਗ ਪ੍ਰਸ਼ਾਦ ਆਪਾਂ ਕਰਾਉਂਦੇ ਆ, ਉਰੇ ਉਹ ਕਰਦੇ ਨੇ। ਜੇ ਪ੍ਰਸ਼ਾਦ ਲੈਣਾ ਤਾਂ ਉਰੇ ਆ ਕੇ ਲੈ ਸਕਦੇ ਹੋ, ਠੀਕ ਹੈ ਜੀ। ਤੇ ਇੱਧਰ ਸਰੋਵਰ ਦਾ ਕੰਮ ਚੱਲ ਰਿਹਾ। ਸਾਰੀ ਬਿਲਡਿੰਗ ਇਹ ਬਹੁਤ ਮਤਲਬ ਇਕੱਠ ਹੋਣ ਲੱਗ ਗਿਆ, ਸਾਰੀ ਬਿਲਡਿੰਗ ਨਵੀਂ ਬਣ ਰਹੀ ਆ। ਆਹ ਦੇਖੋ, ਸਾਰੀ ਬਿਲਡਿੰਗ ਨਵੀਂ ਬਣਨੀ ਸ਼ੁਰੂ ਹੋਈ ਵੀ ਆ। ਤੇ ਸੰਗਤਾਂ ਬਹੁਤ ਆਉਂਦੀਆਂ ਨੇ, ਤਾਂ ਉਹਨਾਂ ਕਰਕੇ ਸਾਰਾ ਕੁਛ ਮਹਾਰਾਜ ਦੀ ਕਿਰਪਾ ਨਾਲ ਸਭ ਕੁਛ ਬਣੀ ਜਾ ਰਿਹਾ ਦਿਨ ਪਰ ਦਿਨ।
ਇੱਕਣ ਇੱਧਰ ਸੰਗਤਾਂ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ, ਲਾਈਨਾਂ ਲੱਗੀ ਜਾਂਦੀਆਂ ਨੇ, ਠੀਕ ਆ ਜੀ। ਤੇ ਇੱਧਰ ਸਰੋਵਰ ਸੀ, ਇੱਧਰ ਹੁਣ ਲੰਗਰ ਹਾਲ ਤਿਆਰ ਹੋ ਰਿਹਾ, ਇਹ ਵੀ ਨਵਾਂ, ਪਹਿਲਾਂ ਛੋਟਾ ਜਿਹਾ ਸੀ। ਗੁਰੂ ਦੇ ਘਰ ਹਰੇਕ ਜਗ੍ਹਾ 24 ਘੰਟੇ ਤੁਹਾਨੂੰ ਲੰਗਰ ਮਿਲਣਾ ਹੀ ਮਿਲਣਾ। ਉਰੇ ਹੋ ਰਿਹਾ, ਉੱਧਰ ਲੰਗਰ ਤਿਆਰ ਹੁੰਦਾ, ਰੋਟੀ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਸੰਗਤ ਬਹੁਤ ਆਉਂਦੀ ਆ, ਤਾਂ ਜਿਹੜੀਆਂ ਰੋਟੀ ਲਾਉਣ ਵਾਲੀ ਸਾਰੀਆਂ ਮਸ਼ੀਨਾਂ ਲਾ ਕੇ ਇਹਨਾਂ ਨੇ ਕੰਮ ਚਲਾਇਆ ਹੋਇਆ। ਉਨੀ ਨੇ ਵੀ ਪੂਰੀ ਨਹੀਂ ਹੁੰਦੀ ਇੰਨੀ ਸੰਗਤ ਆਉਂਦੀ ਆ। ਬਾਕੀ ਗੁਰੂ ਘਰ 'ਚ ਕੋਈ ਚੀਜ਼ ਦੀ ਘਾਟ ਨਹੀਂ, ਪਰਮਾਤਮਾ ਆਪੇ ਸਭ ਕੁਝ ਕਰੀ ਜਾਂਦਾ ਜੀ। ਲਓ ਜੀ, ਆਪਾਂ ਮੱਥਾ ਟੇਕ ਲਿਆ, ਸਾਰਾ ਕੁਝ ਕਰ ਲਿਆ, ਹੁਣ ਆਪਾਂ ਚੱਲਦੇ ਲੰਗਰ ਹਾਲ 'ਚੋਂ ਲੰਗਰ ਛਕਦੇ ਹਾਂ, ਠੀਕ ਹੈ ਜੀ। ਫਿਰ ਤੁਹਾਨੂੰ ਸਾਰੇ ਬਾਕੀ ਦਰਸ਼ਨ ਕਰਾਉਣੇ ਆ ਜਿੱਥੇ ਜਿੱਥੇ ਵੀ ਆ, ਅੱਗੇ ਵੀ ਮੱਥਾ ਟੇਕਦਾ ਏ। ਚਲੋ ਆ ਜਾਓ। ਆ ਇੱਧਰ ਸਾਰਾ ਪ੍ਰਸ਼ਾਦੇ ਦਾ ਲੰਗਰ ਆ ਜੀ, ਰੋਟੀ ਪ੍ਰਸ਼ਾਦੇ ਦਾ, ਤੇ ਇਹ ਦੀਵਾਰ ਤੋਂ ਪਰਲੇ ਪਾਸੇ ਚਾਹ ਦਾ ਲੰਗਰ, ਜਿਹਨੇ ਚਾਹ ਪੀਣੀ ਆ ਉੱਧਰ ਪੀ ਸਕਦਾ, ਤੇ ਜਿਹਨੇ ਪ੍ਰਸ਼ਾਦਾ ਛਕਣਾ, ਠੀਕ ਆ ਜੀ, ਲੰਗਰ ਖਾਣਾ ਤਾਂ ਉਹ ਇੱਧਰ ਲਾਈਨਾਂ 'ਚ ਬਹਿ ਸਕਦਾ। 24 ਘੰਟੇ ਹਰ ਟਾਈਮ ਗੁਰੂ ਘਰ ਤੁਹਾਨੂੰ ਲੰਗਰ ਮਿਲੂਗਾ, ਚਾਹ ਦਾ ਵੀ ਤੇ ਲੰਗਰ ਇਹਦਾ ਆਪਣੇ ਪ੍ਰਸ਼ਾਦੇ ਦਾ ਵੀ। ਪਹਿਲਾਂ ਛੋਟਾ ਸੀ, ਇੰਨਾ ਕੁ ਸੀ, ਹੁਣ ਇਹਨੂੰ ਵੱਡਾ ਕਰ ਦਿੱਤਾ। ਮੂਹਰੇ ਇਹਨਾਂ ਨੇ ਹੋਰ ਐਂਟਰ ਮਤਲਬ ਇਹ ਲਾਤਾ, ਸੰਗਤ ਜ਼ਿਆਦਾ ਆਉਣ ਕਰਕੇ ਜਗ੍ਹਾ ਘਟਦੀ ਸੀ। ਤੇ ਤੁਸੀਂ ਆਹ ਉਰੇ ਪਹਿਲਾਂ ਇੰਨਾ ਕੁ ਛੋਟਾ ਲੰਗਰ ਹਾਲ ਸੀ, ਹੁਣ ਇਹ ਦੁਬਾਰੇ ਹੋਰ ਅੱਗੇ ਵਧਾਇਆ। ਉਰੇ ਚਾਹ ਦਾ ਹੋ ਗਿਆ ਤੇ ਉੱਧਰ ਭਾਂਡੇ ਤੁਹਾਨੂੰ ਆਪ ਲੈਣੇ ਪੈਣੇ ਨੇ ਜੀ, ਭਾਂਡੇ ਲੈ ਕੇ ਉਰੇ ਚਾਹ ਪੀ ਸਕਦੇ ਹੋ। ਚਾਹ ਪੀਣੀ ਆ? ਆਜੋ। ਲਓ ਜੀ, ਆਪਾਂ ਲੰਗਰ ਛਕ ਲਿਆ ਸੀ ਤੇ ਹੁਣ ਜਿੱਥੋਂ ਆਪਾਂ ਐਂਟਰ ਹੁੰਦੇ ਆ ਨਾ, ਉੱਥੇ ਵੀ ਇੱਕ ਜਗ੍ਹਾ ਮੱਥਾ ਟੇਕਣ ਵਾਲੀ, ਜਿਹੜੀ ਤੁਹਾਨੂੰ ਵੀਡੀਓ ਦੇ ਸਟਾਰਟਿੰਗ ਦਿਖਾਈ ਸੀ। ਤੇ ਵਾਹਿਗੁਰੂ ਭਲਾ ਕਰੀ ਸਭ ਦਾ, ਪਰਮਾਤਮਾ ਹਰੇਕ ਦੀ ਮਨੋਕਾਮਨਾ ਪੂਰੀ ਕਰੇ। ਤੇ ਆਪਾਂ ਹੁਣ ਤੁਹਾਨੂੰ ਉੱਥੇ ਲੈ ਕੇ ਜਾਂਦੇ ਹਾਂ। ਸਟਾਰਟਿੰਗ ਜਦੋਂ ਅੰਦਰ ਐਂਟਰ ਹੁੰਦੇ ਆ ਉੱਥੇ ਹੀ ਆਓ, ਤੇ ਹੁਣ ਉੱਥੇ ਮੱਥਾ ਟੇਕ ਲਈਏ, ਫਿਰ ਤੁਹਾਨੂੰ ਬਾਹਰ ਹੀ ਦਿਖਾਉਂਦੇ ਆ। ਮਤਲਬ ਜਿੱਥੇ ਇੱਕ ਗੁਰੂ ਘਰ ਆ ਤਾਂ ਉੱਥੇ ਲੋਕਾਂ ਨੂੰ ਰੁਜ਼ਗਾਰ ਵੀ ਬਹੁਤ ਮਿਲਦਾ ਏ। ਕੋਈ ਦੁਕਾਨਾਂ ਲੱਗ ਜਾਂਦੀਆਂ, ਦੁਕਾਨਾਂ ਕਰਕੇ ਹਰੇਕ ਦਾ ਕਾਰੋਬਾਰ ਛੋਟਾ ਵੱਡਾ ਅਗਲਾ ਦੇਖ ਕੇ ਕਰ ਸਕਦਾ। ਤੇ ਜਦੋਂ ਆਪਾਂ ਉੱਧਰੋਂ ਆਉਂਦੇ ਆ, ਐਂਟਰ ਗੇਟ ਆ, ਇਹਨੂੰ ਤੁਸੀਂ ਬਾਹਰ ਆ ਜਾਓ ਤਾਂ ਉਰੇ ਜਗ੍ਹਾ ਹੈ ਸ਼ਹੀਦਾਂ ਦੀ, ਉਰੇ ਹੀ ਮੱਥਾ ਟੇਕਣਾ ਜ਼ਰੂਰੀ ਆ। ਤੇ ਉਹ ਗੱਡੀ 'ਚ ਜੋਤ ਵਾਲੇ ਘੀ ਰਹਿ ਗਿਆ ਸੀ, ਉਹ ਲੈਣ ਚੱਲਿਆ ਮੈਂ, ਗੱਡੀ ਲਿਆਈ ਹੈ, ਮੱਥਾ ਆਪਾਂ ਟੇਕ ਲਿਆ। ਵਾਹਿਗੁਰੂ ਜੀ ਕਿਰਪਾ ਕਰਨ, ਸਭ ਦੀਆਂ ਅਰਦਾਸਾਂ ਪੂਰੀਆਂ ਕਰਨ।
ਆਹ ਦੇਖੋ ਤੁਸੀਂ, ਮੈਂ ਇਹ ਗੱਲ ਕਹਿੰਦਾ ਸੀ ਵੀ ਗੁਰੂ ਘਰਾਂ ਤਾਂ ਦੇਖੋ ਕਿੰਨੇ ਲੋਕਾਂ ਦਾ ਰੁਜ਼ਗਾਰ ਆ। ਕਿਸੇ ਨੇ ਦੇਗ ਦੀ ਠੀਕ ਆ ਦੁਕਾਨ ਲਾਈ ਵੀ ਆ, ਕੋਈ ਖਿਡੌਣਿਆਂ ਦੀ, ਕਿਸੇ ਨੇ ਮਤਲਬ ਸਿੱਖੀ ਦੇ ਸਮਾਨ ਦੀ, ਬਹੁਤ ਕੁਛ ਆ। ਤਾਂ ਹਰੇਕ ਨੂੰ ਰੁਜ਼ਗਾਰ ਮਿਲਦਾ ਏ, ਬਹੁਤ ਚੰਗੀ ਗੱਲ ਆ। ਇੱਧਰ ਤੁਸੀਂ ਪਾਰਕਿੰਗ ਦੇਖ ਲਓ ਕਿੱਡੀ ਆ, ਤੇ ਇੱਧਰ ਦੁਕਾਨਾਂ ਦੇ ਬੈਕ ਸਾਈਡ ਸਾਰੀ ਪਾਰਕਿੰਗ ਆ, ਘੱਟੋ ਘੱਟ ਵੀ 2-3 ਕਿੱਲਿਆਂ 'ਚ। ਤੇ ਆਪਣੀ ਗੱਡੀ ਵੀ ਉੱਥੇ ਹੀ ਖੜੀ ਆ, ਤੁਹਾਨੂੰ ਦਿਖਾਉਣੇ ਆ। ਇਹ ਉਰੋਂ ਮਾਨਸਾ ਵੀ ਥੋੜ੍ਹਾ ਹੀ ਆ, ਮਾਨਸਾ 40-45 ਕਿਲੋਮੀਟਰ ਆ ਸਿਰਫ, ਠੀਕ ਆ। ਇਹ ਤੁਸੀਂ ਜਿਹੜਾ ਬਰਨਾਲਾ ਰੋਡ ਆ ਨਾ, ਬਰਨਾਲਾ ਰੋਡ ਦੇ ਹੰਡਿਆਏ ਤੋਂ ਪਹਿਲਾਂ ਤੁਸੀਂ ਉਰੇ ਆ ਕੇ ਲੋਕੇਸ਼ਨ ਲਾ ਸਕਦੇ ਹੋ। ਬਰਨਾਲਾ ਸਾਈਡ 'ਤੇ ਰਹਿ ਗਿਆ ਇਹ, ਬਠਿੰਡਾ ਮਤਲਬ ਬਰਨਾਲੇ ਤੋਂ ਜਿਹੜਾ ਬਠਿੰਡਾ ਰੋਡ ਆ ਉਹਦੇ ਤੋਂ, ਠੀਕ ਆ ਜੀ। ਬਸ ਵਿੱਚ ਨੂੰ ਰਸਤਾ ਮੁੜਦਾ, ਕਿਸੇ ਨੂੰ ਵੀ ਪੁੱਛ ਸਕਦੇ ਹੋ ਤੇ ਲੋਕੇਸ਼ਨ ਲਾ ਕੇ। ਤੇ ਆਹ ਦੇਖ ਲਓ ਇੱਧਰ ਵੀ ਗੱਡੀਆਂ ਹੀ ਗੱਡੀਆਂ ਨੇ, ਪਾਰਕਿੰਗ ਭਰੀ ਪਈ ਆ। ਤੇ ਆਪਾਂ ਆਪਣੀ ਗੱਡੀ ਕਿੱਥੇ ਲਾਈ ਆ, ਉਹ ਗਾਹਾਂ ਖੜੀ ਆ, ਆਹ ਦੇਖ ਲਓ। ਤੇ ਸੰਡੇ ਨੂੰ ਬਹੁਤ ਜ਼ਿਆਦਾ ਇਕੱਠ ਹੁੰਦਾ ਹੈ, ਬਹੁਤ ਜ਼ਿਆਦਾ, ਕਿਉਂਕਿ ਛੁੱਟੀ ਕਰਕੇ ਬਹੁਤ ਸੰਗਤ ਆਉਂਦੀ ਆ। ਮੈਂ ਉਰੇ ਕਈ ਗੱਲਾਂ ਕਰਦੇ ਸੀ ਵੀ 2 ਸਾਲ ਪਹਿਲਾਂ ਬਹੁਤ ਘੱਟ ਸੰਗਤ ਸੀ, ਜਿਉਂ-ਜਿਉਂ ਹੁਣ ਲੋਕਾਂ ਨੂੰ ਪਤਾ ਲੱਗੀ ਜਾ ਰਿਹਾ, ਠੀਕ ਆ ਜੀ। ਮੰਨ ਲਾ ਜੇ ਕਿਸੇ ਦੀ ਮਨੋਕਾਮਨਾ ਪੂਰੀ ਹੋਈ ਆ, ਰਿਸ਼ਤੇਦਾਰ ਨੂੰ ਕਹਿ ਦਿੰਦਾ, ਇਸ ਕਰਕੇ ਸੰਗਤ ਬਹੁਤ ਆਉਂਦੀ ਆ। ਤੇ ਹੁਣ ਆਪਾਂ ਗੱਡੀ ਲੈ ਚੱਲੀਏ, ਉਹ ਦੇਸੀ ਘੀ ਆ ਉਹ ਜੋਤ 'ਚ ਪਾ ਦਈਏ, ਤੇ ਫਿਰ ਆਪਾਂ ਚੱਲਦੇ ਆ ਪਿੰਡਾਂ ਨੂੰ। ਤੇ ਜਿਹੜੇ ਮੇਰੇ ਭਰਾ ਦਾ ਕੋਈ ਵੀ ਉਹ ਆ, ਠੀਕ ਆ, ਤਾਂ 100% ਮੈਂ ਇਹ ਚੀਜ਼ ਦੀ ਗਾਰੰਟੀ ਲੈਣਾ, ਤੁਸੀਂ ਸ਼ਰਧਾ ਨਾਲ ਉਰੇ ਆਏਂਗੇ ਹੋ ਤਾਂ ਤੁਹਾਨੂੰ ਨਿਰਾਸ਼ਾ ਨਹੀਂ ਹੋਊਗੀ, ਤੁਹਾਡੀ ਵਾਹਿਗੁਰੂ ਸੁਣੂਗਾ। ਕਿਉਂ ਆਪਣੀ ਪੂਰੀ ਹੋਈ ਆ, ਆਪਾਂ ਦੁਬਾਰੇ ਆਏ ਆ, ਠੀਕ ਆ। ਚਲੋ ਮਹਾਰਾਜ ਕਿਰਪਾ ਕਰਨ, ਸਾਰਾ ਕੁਝ ਹੋਈ ਜਾ ਰਿਹਾ। ਲਓ ਜੀ ਆਪਾਂ ਗੱਡੀ 'ਚ ਆ ਗਏ, ਹੁਣ ਬੈਠੀਏ। ਓਏ ਹੋਏ ਹੋਏ ਹੋਏ। ਇਹ ਸੀ ਆਪਣੀ ਅੱਜ ਦੀ ਵੀਡੀਓ ਗੁਰਦੁਆਰਾ ਅੜੀਸਰ ਸਾਹਿਬ ਦੀਆਂ। ਤੇ ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰੇ ਭਰਾਵੋ, ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ, ਕਿਉਂਕਿ ਕਿਸੇ ਹੋਰ ਦਾ ਭਲਾ ਹੋ ਜਾਊਗਾ, ਕਿਸੇ ਦਾ ਕੋਈ ਕੰਮ ਹੁੰਦਾ ਲਾ ਉਰੇ ਆ ਕੇ ਆ ਸਕਦਾ, ਇਹਨੂੰ ਨਹੀਂ ਪਤਾ। ਤੇ ਇਸ ਕਰਕੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਅੱਗੇ। ਇਹ ਲਾਈਕ ਕਮੈਂਟ ਚਾਹੇ ਘੱਟ ਕਰ ਦਿਓ ਪਰ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਦਾ ਭਲਾ ਹੋ ਜਾਊਗਾ ਤੁਹਾਡੇ ਇੱਕ ਸ਼ੇਅਰ ਨਾਲ। ਤੇ thank you so much Puri video ਦੇਖਣ ਲਈ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਜੀ। Thank you so much.